ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Prime News Network ਦੇ ਨਾਲ। ਮੈਂ ਹਾਂ ਅਮਨਦੀਪ ਸਿੰਘ ਪੋਤਨਾ। ਅਸੀਂ ਮੌਜੂਦ ਹਾਂ Barnala ਦੇ ਨਾਈਵਾਲਾ ਸਕੂਲ ਦੇ ਵਿੱਚ, ਜਿੱਥੇ ਸਕੂਲ ਦੀ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ। ਔਰ ਦੱਸ ਦਈਏ ਕਿ ਪੂਰੀ ਜਾਣਕਾਰੀ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਯੋਗ ਅਗਵਾਈ ਦੇ ਹੇਠ ਸਰਕਾਰੀ ਹਾਈ ਸਕੂਲ ਨਾਈਵਾਲਾ ਦੀ ਚਾਰ ਦੀਵਾਰੀ 150 ਮੀਟਰ ਨਵੀਂ ਅਤੇ 192.6 ਮੀਟਰ ਦੀ ਰਿਪੇਅਰ ਦਾ ਜਿਹੜਾ ਸ਼ੁਭ ਉਦਘਾਟਨ ਜਿਹੜਾ ਹਲਕੇ ਦੇ ਵਿਧਾਇਕ Kulwant singh pandori ਦੇ ਵੱਲੋਂ ਜਿਹੜਾ ਕੀਤਾ ਗਿਆ ਹੈਗਾ। ਸਾਡੇ ਨਾਲ Kulwant singh pandori ਮੌਜੂਦ ਨੇ, ਹਲਕਾ ਵਿਧਾਇਕ ਮਹਿਲ ਕਲਾਂ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪੰਡੋਰੀ ਸਾਹਿਬ, ਬਾਉਂਡਰੀ ਵਾਲ ਦਾ ਨਾਈਵਾਲਾ ਸਕੂਲ ਦੇ ਵਿੱਚ ਉਦਘਾਟਨ ਕਰਨ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਂ ਅੱਜ ਸਰਕਾਰੀ ਹਾਈ ਸਕੂਲ ਨਾਈਵਾਲਾ ਵਿਖੇ ਪਹੁੰਚਿਆ, ਪਹਿਲਾਂ ਕੈਰੇ ਗਿਆ ਸੀਗਾ। ਮੇਰਾ ਕਹਿਣ ਦਾ ਭਾਵ ਜਿਹੜਾ ਮੇਰਾ ਆਪਦਾ ਹੈਗਾ, ਕਿਉਂਕਿ ਮੈਂ ਸਰਕਾਰੀ ਸਕੂਲਾਂ 'ਚ ਪੜ੍ਹਿਆ ਹੋਇਆ, ਪਿੰਡਾਂ ਨਾਲ ਜੁੜੇ ਹੋਏ ਹਾਂ, ਵੀ ਸਭ ਤੋਂ ਵੱਧ ਜੇ ਮੈਂ ਪ੍ਰੋਗਰਾਮਾਂ 'ਤੇ ਜਾਂਦਾ, ਫੰਕਸ਼ਨਾਂ 'ਤੇ ਜਾਂਦਾ, ਮੈਂ ਸਰਕਾਰੀ ਸਕੂਲਾਂ 'ਤੇ ਜਾਂਦਾ। ਮੈਨੂੰ ਨਹੀਂ, ਮੇਰੇ ਹਲਕੇ ਦੇ ਵਿੱਚ ਮੈਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਗਿਆ ਹੀ ਨਹੀਂ ਹੈਗਾ ਹਾਲੇ ਤੱਕ। ਮੇਰਾ ਕਹਿਣ ਦਾ ਭਾਵ ਇਹ ਸਾਡੇ ਸਰਕਾਰੀ ਸਕੂਲਾਂ ਨੂੰ ਜੇ ਆਪਾਂ ਨਗਰ ਨਿਵਾਸੀ ਅਤੇ ਸਾਡੇ ਅਧਿਆਪਕ ਆ, ਇਹ ਪੂਰਾ ਸਾਂਭ ਕੇ ਰੱਖਣਗੇ, ਇਹ ਜਿਹੜਾ ਟੈਲੈਂਟ ਆ, ਬੱਚੇ ਆ, ਉਹ ਇੱਥੋਂ ਹੀ ਜਾਣੇ ਆ ਸਾਰੇ ਪਿੰਡਾਂ ਦੇ ਵਿੱਚੋਂ ਹੀ। ਅਤੇ ਇਹਨੂੰ ਪ੍ਰਾਇਓਰਟੀ ਦੇ ਤੌਰ 'ਤੇ ਅਸੀਂ ਲੱਗੇ ਹੋਏ ਹਾਂ। ਜਿੰਨੀਆਂ ਵੀ ਬਾਉਂਡਰੀ ਵਾਲਾਂ ਸਾਰੇ ਸਕੂਲਾਂ ਦੀ ਤਕਰੀਬਨ ਸਾਡੇ ਹਲਕੇ ਦੇ ਵਿੱਚ ਕੰਮ ਚੱਲ ਰਿਹਾ, ਹਰ ਤਰ੍ਹਾਂ ਦੀ ਗ੍ਰਾਂਟ ਆ। ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੋਈ ਮਤਲਬ ਪੂਰਾ ਹੀ ਤਹੱਈਆ ਕੀਤਾ ਹੋਇਆ, ਭਾਵੇਂ ਨਹਿਰੀ ਖਾਲਾਂ ਦਾ ਕੰਮ ਹੋਵੇ, ਭਾਵੇਂ ਸਕੂਲਾਂ ਦਾ ਕੰਮ ਹੋਵੇ, ਭਾਵੇਂ ਸਿਹਤ ਸੇਵਾਵਾਂ ਦਾ ਹੋਵੇ, ਇਹਨੂੰ ਦਿਲੋਂ ਲੱਗੇ ਹੋਏ ਨੇਗੇ। ਕਿਉਂ ਹਰ ਜੇ ਇਹ ਚੰਗੀਆਂ ਹੋਣਗੀਆਂ, ਸਿਹਤ ਸੇਵਾਵਾਂ ਚੰਗੀਆਂ ਹੋਣਗੀਆਂ, ਸਕੂਲ ਵਧੀਆ ਹੋਣਗੇ, ਪਿੰਡਾਂ ਦੇ ਵਿੱਚ ਵਿਕਾਸ ਵਧੀਆ ਹੋਊ, ਸੜਕਾਂ ਵਧੀਆ ਹੋਣਗੀਆਂ, ਤਾਂ ਸਾਰਾ ਉਹੀ ਸੂਬਾ ਤਰੱਕੀ ਕਰਦਾ। ਇਸ ਕਰਕੇ ਹੁਣ ਸੂਬੇ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹਰ ਪਾਸਿਓਂ ਤਰੱਕੀ ਹੋ ਰਹੀ ਹੈ। ਦੇਖੋ, ਨੌਕਰੀਆਂ ਨੇ ਤਕਰੀਬਨ ਹਰ ਜਿਨ੍ਹਾਂ ਦੇ ਬੱਚਿਆਂ ਦੇ ਵਿੱਚ ਮੈਰਿਟ ਦੇ ਆਧਾਰ 'ਤੇ ਨੌਕਰੀਆਂ ਮੈਂ ਜ਼ਿੰਦਗੀ 'ਚ ਪਹਿਲੇ ਵਾਰੀ ਮਿਲਦੀਆਂ ਦੇਖੀਆਂ ਨੇ। ਨਹੀਂ ਮੈਂ ਦੇਖਿਆ ਆਂਗਣਵਾੜੀ ਵਰਕਰ ਪਹਿਲਾਂ ਰੱਖਦੇ ਹੁੰਦੇ, ਜਿਹੜੀ ਪਲੱਸ 2 ਪੜ੍ਹੀ ਹੁੰਦੀ ਸੀ, ਉਹ ਜਥੇਦਾਰ ਕਹਿੰਦੇ ਵੀ ਇਹ ਬਸ ਇਹੀ ਰੱਖੀ ਗਈ, ਐਮਏ ਪੜ੍ਹਿਆ ਉਹ ਖੜ੍ਹਿਆ ਰਹਿ ਜਾਂਦਾ ਸੀਗਾ। ਇਸ ਕਰਕੇ ਐਤਕੀ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਕਿਸੇ ਦਾ 1 ਰੁਪਈਆ ਵੀ ਲੱਗਿਆ ਹੋਵੇ। ਵੱਡੇ ਪਿੰਡਾਂ ਦੇ ਵਿੱਚ ਮੈਂ ਜਾ ਕੇ ਦੇਖਿਆ, ਜਿਵੇਂ ਇੱਧਰ ਆਪਣੇ ਖੇੜੀ ਪਿੰਡ ਆ, ਉਹਨਾਂ ਨੇ ਮੈਨੂੰ ਜਾ ਕੇ 24 ਬੱਚੇ ਆ ਜਿਹੜੇ ਇੱਕ ਪਿੰਡ ਦੇ ਵਿੱਚੋਂ ਵੱਖ-ਵੱਖ ਫੀਲਡ ਦੇ ਵਿੱਚ ਭਰਤੀ ਹੋਏ ਆ, ਭਾਵੇਂ ਲਾਈਨਮੈਨ ਲਾ ਲਓ, ਭਾਵੇਂ ਟੀਚਰ ਲਾ ਲਓ। ਮੇਰਾ ਕਹਿਣ ਦਾ ਭਾਵ 1 ਰੁਪਈਆ ਨਹੀਂ ਕਿਸੇ ਦਾ ਲੱਗਦਾ, ਨਾ ਸਿਫਾਰਸ਼ ਲੱਗਦੀ ਹੈ। ਜਿਹੜੇ ਬੱਚਿਆਂ ਦੇ ਵਿੱਚ ਮੈਰਿਟ ਦੇ ਆਧਾਰ 'ਤੇ ਸਾਰੇ ਬੱਚਿਆਂ ਦੀ ਜਿਹੜੀ ਭਰਤੀ ਆ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ। ਇਹੀ ਵੱਡਾ ਬਦਲਾਅ ਸੀਗਾ ਜੀ। ਸਾਡੇ ਬੱਚਿਆਂ ਨੂੰ ਦੇਖੋ, ਕੁੜੀਆਂ ਜੱਜ ਬਣੀਆਂ ਨੇਗੀਆਂ, ਆਮ ਘਰਾਂ ਦੀਆਂ ਕੁੜੀਆਂ ਜੱਜ ਬਣੀਆਂ ਨੇ, ਇੰਨੇ ਗਰੀਬ ਘਰਾਂ ਸੋਚ ਵੀ ਨਹੀਂ ਸਕਦੇ। ਐਤਕੀ ਜਿੰਨੀਆਂ 7 ਕੁੜੀਆਂ ਜੱਜ ਬਣੀਆਂ ਨੇ ਤਕਰੀਬਨ, ਅਤੇ ਆਮ ਘਰਾਂ ਦੀਆਂ, ਜਿਨ੍ਹਾਂ ਦੇ ਹਾਲਾਤ ਜਾਣੀ ਕਿ ਵਰਣਨ ਕਰਨ ਯੋਗ ਨਹੀਂ ਹੈਗੇ। ਇਸ ਕਰਕੇ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇਗੇ, ਦਿਲੋਂ ਲੱਗੇ ਹੋਏ ਨੇ ਪਿੰਡਾਂ ਨੂੰ ਅਤੇ ਸਕੂਲਾਂ ਨੂੰ, ਅਤੇ ਸਕੂਲਾਂ ਦੇ ਵਿੱਚ ਗਰਾਊਂਡਾਂ ਨੂੰ ਜਾਣੀ ਕਿ ਪਹਿਲ ਦੇ ਆਧਾਰ 'ਤੇ ਗਰਾਊਂਡਾਂ ਦੇਣ ਲਈ, ਅਤੇ ਸਾਡੇ ਸਾਰੇ ਸਕੂਲਾਂ ਨੂੰ ਤਕਰੀਬਨ ਗ੍ਰਾਂਟ ਆ ਜਿਹੜੇ ਹਲਕੇ ਦੇ ਪੈ ਚੁੱਕੀ ਹੈ।
ਠੀਕ ਹੈ। ਸਕੂਲਾਂ ਨੂੰ ਲੈ ਕੇ ਆਮ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਬੇਨਤੀ ਕਰਦਾ ਜੀ, ਪ੍ਰਾਈਵੇਟ ਸਕੂਲਾਂ ਦੇ ਵਿੱਚ ਐਡਾ ਹੈ ਨਹੀਂ ਗਾ ਬੱਚੇ, ਕਿਉਂਕਿ ਬੱਚੇ ਉੱਥੇ ਜਿਹੜੇ ਪ੍ਰਾਈਵੇਟ ਦੇ ਟੀਚਰ ਹੁੰਦੇ ਨੇ ਨਾ, ਉਹ ਦੇਖ ਕੇ ਬੱਚੇ ਨੂੰ ਘੂਰਦੇ ਨੇਗੇ, ਡਰਦੇ ਰਹਿੰਦੇ ਨੇ ਵੀ ਯਾਰ ਕਿਤੇ ਹਟਾ ਨਾ ਲੈਣ, ਵੀ ਸਾਡੀ ਫੀਸ ਹੀ ਘੱਟ ਜੂਗੀ। ਜਿਹੜੇ ਇਹ ਤਾਂ ਦਿਲੋਂ ਜਿਹੜੇ ਇੱਥੇ ਜਿਹੜੇ ਟੀਚਰ ਨੇ ਨਾ, ਉਹਨਾਂ ਵਿੱਚ ਦੇਖੋ ਪੂਰਾ ਮੈਰਿਟ ਦੇ ਆਧਾਰ 'ਤੇ ਆਏ ਹੋਏ ਨੇ, ਟੈਟ ਪਾਸ ਨੇਗੇ ਅਤੇ ਹਰ ਤਰ੍ਹਾਂ ਦੇ ਵਿੱਚ ਉਹਨਾਂ ਕੋਲ ਤਜਰਬਾ ਹੈਗਾ। ਇਹ ਇਸ ਕਰਕੇ ਸਾਨੂੰ ਸਰਕਾਰੀ ਸਕੂਲਾਂ ਦੇ ਪਹਿਲ ਦੇ ਆਧਾਰ 'ਤੇ ਆਪਦੇ ਬੱਚਿਆਂ ਨੂੰ ਲਾਉਣਾ ਚਾਹੀਦਾ। ਇਹ ਦੇਖੋ ਹੁਣ ਹਰ ਤਰ੍ਹਾਂ ਜਿਹੜੇ ਸਰਕਾਰੀ ਸਕੂਲਾਂ ਦੇ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਆ ਜਿਹੜੇ ਪੰਜਾਬ ਵੀ ਖੇਡ ਕੇ ਆਏ ਨੇਗੇ ਅਤੇ ਮੈਨੂੰ ਲੱਗਦਾ ਵੀ ਖੇਡਾਂ ਦੇ ਵਿੱਚ ਵੀ ਬਹੁਤ ਵੱਡੀ ਪੱਧਰ 'ਤੇ ਭਾਗ ਲਿਆ ਬੱਚਿਆਂ ਨੇ। ਇਸ ਕਰਕੇ ਸਾਨੂੰ ਸਰਕਾਰੀ ਸਕੂਲਾਂ ਨੂੰ, ਪਿੰਡ ਵਾਲਿਆਂ ਨੂੰ ਵੀ ਅਤੇ ਸਾਨੂੰ ਸਾਰਿਆਂ ਨੂੰ ਪਹਿਲ ਦੇ ਆਧਾਰ 'ਤੇ ਉਹਨੂੰ ਦੇ ਕੇ ਜਿੱਥੇ ਵੀ ਆਪਾਂ ਦਾਨ ਕਰਦੇ ਹਾਂ, ਗੁਰਦੁਆਰਾ ਸਾਹਿਬ ਦਾਨ ਕਰਦੇ ਹਾਂ, ਪਹਿਲਾਂ ਸਕੂਲ ਨੂੰ ਵੀ ਚੁਣਦੇ ਹਾਂ ਆਪਾਂ। ਕਾਫੀ ਪਿੰਡ ਨੇ, ਮੈਂ ਸਕੂਲ ਨੂੰ ਵੀ ਬਰਾਬਰ ਦਾਨ ਦਿੰਦੇ ਹਾਂ। ਸਾਨੂੰ ਸਕੂਲ ਨੂੰ ਪਹਿਲ ਦੇ ਆਧਾਰ 'ਤੇ ਰੱਖਣਾ ਚਾਹੀਦਾ, ਫੇਰ ਹੀ ਸਮਾਜ ਵਧੀਆ ਬਣ ਸਕਦਾ, ਫੇਰ ਹੀ ਪਿੰਡ ਵਧੀਆ ਬਣ ਸਕਦੇ ਆ, ਫੇਰ ਹੀ ਸਾਡੇ ਜਿਵੇਂ ਆਪਾਂ ਕਹਿੰਦੇ ਵੀ ਨਸ਼ਿਆਂ ਤੋਂ ਦੂਰ ਬੱਚੇ ਹੋ ਸਕਦੇ। ਜੇ ਪੜ੍ਹ ਜਾਣਗੇ ਤਾਂ ਆਪੋ ਉਹਦਾ ਆਪ ਹੀ ਸੰਭਾਲ ਲੈਣਗੇ।
ਹਾਂਜੀ, ਮੈਂ Rajesh Goyal, headmaster government high school Naiwala. ਅਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ MLA Sardar Kulwant Singh Pandori ji ਜੋ ਉਚੇਚੇ ਤੌਰ 'ਤੇ ਪਹੁੰਚੇ ਬਾਊਂਡਰੀ ਵਾਲ ਦਾ ਉਦਘਾਟਨ ਕਰਨ ਵਾਸਤੇ, ਅਤੇ ਉਹਨਾਂ ਵੱਲੋਂ ਬਹੁਤ ਹੀ ਵਧੀਆ ਐਪਰੀਸ਼ੀਏਟਿੰਗ ਵਰਡਸ ਸਾਡੇ ਲਈ ਕਹੇ ਗਏ ਕਿ ਜੋ ਬਾਊਂਡਰੀ ਵਾਲ ਦੇ ਲਈ ਕੰਮ ਕਰਵਾਇਆ ਗਿਆ ਉਹ ਸਟੇਟ ਦੇ ਵਿੱਚੋਂ ਵੱਖਰਾ ਹੈ, ਕਿਉਂਕਿ ਸਾਡੇ ਬਾਊਂਡਰੀ ਵਾਲ ਦੇ ਵਿੱਚ ਜਿਹੜੀਆਂ ਪੇਂਟ ਵਰਕ ਹੋਇਆ, ਜੋ ਸਿਵਲ ਵਰਕ ਹੋਇਆ ਅਤੇ ਜੋ ਲਾਈਟਨਿੰਗ ਸਿਸਟਮ ਹੋਇਆ ਅਤੇ ਉਸ ਦੇ ਨਾਲ ਨਾਲ ਪਲਾਂਟੇਸ਼ਨ ਦਾ ਵੀ ਖਿਆਲ ਰੱਖਿਆ ਗਿਆ। ਤਾਂ ਇਸ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਉਹਨਾਂ ਨੇ, ਕਿਉਂਕਿ ਵੱਖ-ਵੱਖ ਸਕੂਲਾਂ ਦੇ ਵਿੱਚ ਜਾਂਦੇ ਨੇ, ਉਦਘਾਟਨ ਕਰਦੇ ਨੇ, ਤਾਂ ਅੱਜ ਉਹਨਾਂ ਨੇ ਇਹ ਦੱਸਿਆ ਕਿ ਸਕੂਲ ਦੇ ਵਿੱਚ ਜੋ ਕੰਮ ਹੋਏ ਹੋਏ ਨੇ ਉਹ ਵੱਖਰੇ ਨੇ, ਸਾਰੇ ਸਕੂਲਾਂ ਤੋਂ ਵੱਖਰੇ ਨੇ। ਅਤੇ ਬਾਕੀ ਜੋ ਸਰਕਾਰੀ ਸਕੀਮਾਂ ਚੱਲ ਰਹੀਆਂ ਨੇ, ਛੇਵੀਂ ਦੇ ਬੱਚਿਆਂ ਲਈ ਟੂਰ, ਨੌਵੀਂ ਤੋਂ 10ਵੀਂ ਵਾਲੇ ਬੱਚਿਆਂ ਦੇ ਲਈ ਟੂਰ, ਤਾਂ ਉਹ ਇੱਕ ਵਿਸ਼ੇਸ਼ ਉਪਰਾਲਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਗਾ। ਤਾਂ ਮੈਂ ਧੰਨਵਾਦੀ ਹਾਂ, ਸਾਡੇ ਪਿੰਡ ਤੋਂ ਪਤਵੰਤੇ ਸੱਜਣ ਪਹੁੰਚੇ ਹੋਏ ਸੀ, ਸਾਡੇ ਚੇਅਰਮੈਨ ਸਰਪੰਚ ਸਰਦਾਰ ਜਤਿੰਦਰ ਸਿੰਘ ਜੀ ਪਹੁੰਚੇ ਅਤੇ ਆਪ ਵਰਕਰਜ਼ ਪਿੰਡ ਦੇ ਵਿੱਚੋਂ ਪਹੁੰਚੇ ਹੋਏ ਸੀ। ਤਾਂ ਬੜੇ ਮਤਲਬ ਕਿ ਉਹਨਾਂ ਵੱਲੋਂ ਇਹ ਹੁੰਗਾਰਾ ਦਿੱਤਾ ਗਿਆ ਕਿ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਕਾਰਜ ਕੀਤੇ ਜਾ ਰਹੇ ਨੇ। ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਜਿਹੜਾ ਸਿੱਖਿਆ ਨੂੰ ਲੈ ਕੇ ਉੱਚ ਪੱਧਰ ਦੇ ਜਿਹੜੇ ਉਪਰਾਲੇ ਆ ਉਹ ਕੀਤੇ ਜਾ ਰਹੇ ਨੇ। ਕੈਮਰਾਮੈਨ ਕਰਮਜੀਤ ਦੇ ਨਾਲ Amandeep Singh Potna, Prime News Network.